ਪਿਛਲੇ ਤਿੰਨ ਸਾਲਾਂ ਤੋਂ ਵਿਆਹ ਕਰਵਾ ਕੇ ਬੈਠੀ ਹੈ ਇਹ ਪੰਜਾਬੀ Actress. ਸੋਸ਼ਲ ਮੀਡੀਆ ਉੱਤੇ ਇੱਕ Document ਨੇ ਖੋਲ ਦਿੱਤੀ ਇਸ ਹਸੀਨਾ ਦੀ ਪੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਪੰਜਾਬੀ Actress ਦੀ, ਜੋ ਕਿ ਇਸ ਟਾਈਮ ਨੈਸ਼ਨਲ ਕ੍ਰਸ਼ ਵੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਫੋਲੋ ਕਰਦੇ ਤੇ ਜਦੋਂ ਉਹਨਾਂ ਦੀ ਕੋਈ ਫੋਟੋ ਸੋਸ਼ਲ ਮੀਡੀਆ ਉੱਤੇ ਪੈਂਦੀ ਹੈ ਤੇ ਲੋਕਾਂ ਦੇ ਦਿਲਾਂ ਉੱਤੇ ਛੁਰੀਆਂ ਚੱਲ ਜਾਂਦੀਆਂ ਨੇ। ਬਹੁਤ ਸਾਰੇ ਲੋਕ ਕਮੈਂਟ ਕਰਦੇ ਨੇ ਤੇ ਨਾਲ ਦੀ ਨਾਲ ਬਹੁਤ ਸਾਰੇ ਪੰਜਾਬੀ ਸਿੰਗਰਸ ਵੀ ਜੋ ਆ ਇਸ Actress ਦੀ ਪੋਸਟ ਤੇ ਕਮੈਂਟ ਕਰਦੇ ਆ, ਜੋ ਕਿ ਦਿਲ ਹਾਰੀ ਬੈਠੇ ਆ। ਪਰ ਹਾਲ ਹੀ ਦੇ ਵਿੱਚ ਇੱਕ ਅਜਿਹੇ ਰਿਊਮਰਸ ਜੋ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਕਿ ਇਸ Actress ਦਾ ਪਹਿਲੇ ਤੋਂ ਹੀ ਵਿਆਹ ਹੋ ਚੁੱਕਿਆ, ਵਿਆਹ ਨੂੰ ਤਿੰਨ ਸਾਲ ਹੋ ਚੁੱਕੇ ਨੇ। ਸੋ ਦੱਸ ਦਈਏ, ਇਹ Actress ਹੈ ਸੋਨਮ ਬਾਜਵਾ, ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ, ਜਿਨ੍ਹਾਂ ਦੇ ਬਾਰੇ ਰਿਊਮਰਸ ਆ ਰਹੇ ਕਿ ਉਹਨਾਂ ਦਾ ਵਿਆਹ ਹੋ ਚੁੱਕਿਆ, ਜਿਸ ਦੇ ਨਾਲ ਕਈ ਫੈਨਸ ਦਾ ਦਿਲ ਵੀ ਟੁੱਟ ਸਕਦਾ ਹੈ। ਹਾਲਾਂਕਿ Actress ਦੇ ਵੱਲੋਂ ਕੋਈ ਵੀ ਅਜਿਹੀ ਆਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ ਗਈ। ਹਾਲਾਂਕਿ ਜਿੰਨੀ ਵਾਰੀ ਵੀ Actress ਨੂੰ ਪੁੱਛਿਆ ਜਾਂਦਾ ਹੈ ਕਿ ਉਹ ਮੈਰਿਡ ਹੈ ਜਾਂ ਉਹਨਾਂ ਦਾ ਸਟੇਟਸ ਕੀ ਹੈ, ਤਾਂ Actress ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਸਿੰਗਲ ਹੈ। ਪਰ ਅਜਿਹੇ ਰਿਊਮਰਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸਭ ਤੋਂ ਪਹਿਲਾਂ ਸੋਨਮ ਬਾਜਵਾ ਦਾ ਨਾਮ ਕੁਝ ਟਾਈਮ ਪਹਿਲਾਂ ਹੀ ਭਾਰਤੀ ਕ੍ਰਿਕਟਰ ਸ਼ੁਭਮਨ ਗਿੱਲ ਦੇ ਨਾਲ ਜੁੜਿਆ ਸੀਗਾ। ਜਦੋਂ ਉਹ ਸ਼ੋਅ ਤੇ ਆਏ ਸੀ ਤਾਂ Actress ਨੇ ਇਸ ਦੇ ਉੱਤੇ ਸਫਾਈ ਦਿੱਤੀ ਸੀ ਤੇ ਕਿਹਾ ਸੀ ਕਿ ਆਪਾਂ ਸਿਰਫ ਇੱਕ ਦੋਸਤ ਹੀ ਆ। ਸੋਨਮ ਬਾਜਵਾ ਨੇ ਇਸ ਸ਼ੋਅ ਦੇ ਵਿੱਚ ਸ਼ੁਭਮਨ ਨੂੰ ਸਾਰਾ ਦੇ ਬਾਰੇ ਵੀ ਪੁੱਛਿਆ ਸੀ, ਜਿਸ ਦੇ ਕਮੈਂਟ ਦੇ ਵਿੱਚ ਨਾ ਹਰ ਕਿਸੇ ਨੇ ਗੱਲਾਂ ਲੱਭੀਆਂ ਸੀਗੀਆਂ ਤੇ ਹਰ ਕੋਈ ਹੈਰਾਨ ਵੀ ਹੋਇਆ ਸੀ। ਚੌਂਤੀ ਸਾਲਾਂ ਦੀ ਸੋਨਮ ਬਾਜਵਾ ਆਪਣੇ ਫੈਸ਼ਨ ਲੁੱਕ ਕਰਕੇ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਪਪੂਲਰ ਹੈ। ਪਿਛਲੇ ਕੁਝ ਸਾਲਾਂ ਤੋਂ ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਂਦਾ ਹੈ ਸਟੇਟਸ ਕੀ ਹੈ, ਤਾਂ ਉਹ ਸਿੰਗਲ ਹੀ ਦੱਸਦੇ ਆ। ਪਰ ਹੁਣ ਰੈਡਿਟ ਦੇ ਉੱਤੇ ਇੱਕ ਨੈਟੀਜ਼ਨ ਨੇ ਦਾਅਵਾ ਕੀਤਾ ਹੈ ਕਿ ਸੋਨਮ ਪਿਛਲੇ ਤਿੰਨ ਸਾਲਾਂ ਤੋਂ ਸ਼ਾਦੀਸ਼ੁਦਾ ਹੈ। ਰੈਡਿਟ ਦੇ ਉੱਤੇ ਕਿਸੇ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਕਥਿਤ ਤੌਰ ਤੇ ਤਿੰਨ ਸਾਲ ਪਹਿਲਾਂ ਹੀ ਇੱਕ ਰਕਸ਼ਿਤ ਅਗਨੀਹੋਤਰੀ ਨਾਮ ਦੇ ਪਾਇਲਟ ਦੇ ਨਾਲ ਵਿਆਹ ਹੋ ਚੁੱਕਿਆ। ਅਜਿਹਾ ਲੱਗਦਾ ਹੈ ਕਿ ਉਹ ਇੱਕ ਕੰਪਨੀ ਦੇ ਵਿੱਚ ਮਾਲਕ ਸੀ। ਸੋਨਮ ਬਾਜਵਾ ਤੇ ਰਕਸ਼ਿਤ ਨੇ ਕਥਿਤ ਤੌਰ ਤੇ ਵੀਹ ਸੌ ਵੀਹ ਦੇ ਵਿੱਚ ਲੋਕਡਾਊਨ ਦੇ ਦੌਰਾਨ ਵਿਆਹ ਕਰਵਾ ਲਿਆ ਸੀ। ਇਹਨੂੰ ਪੜ੍ਹਨ ਤੋਂ ਬਾਅਦ ਕਈ ਫੈਨਸ ਦਾ ਹਾਲਾਂਕਿ ਦਿਲ ਵੀ ਟੁੱਟ ਗਿਆ। ਸੋਨਮ ਬਾਜਵਾ ਨੂੰ ਬਹੁਤ ਸਾਰੇ ਲੋਕ ਪਸੰਦ ਕਰਦੇ ਆ ਤੇ ਜੇ ਅਜਿਹਾ ਸੱਚ ਹੁੰਦਾ ਹੈ ਤੇ ਬਹੁਤ ਸਾਰੇ ਫੈਨਸ ਦਾ ਦਿਲ ਟੁੱਟ ਜਾਏਗਾ। ਨੈਟੀਜ਼ਨਸ ਨੇ ਦੱਸਿਆ ਕਿ ਕਿਵੇਂ ਪੰਜਾਬੀ ਐਕਟਰ ਔਰ ਐਕਟ੍ਰੈਸਸ ਜੋ ਆ ਸੋਸ਼ਲ ਮੀਡੀਆ ਉੱਤੇ ਆਪਣੀ ਪਰਸਨਲ ਡਿਟੇਲਸ ਸ਼ੇਅਰ ਨਹੀਂ ਕਰਦੇ। ਦਲਜੀਤ ਦੋਸਾਂਝ ਵੀ ਅਮਰੀਕਾ ਦੇ ਵਿੱਚ ਆਪਣੀ ਪਤਨੀ ਤੇ ਬੱਚੇ ਦੇ ਨਾਲ ਰਹਿੰਦੇ, ਅਜਿਹਾ ਕਿਹਾ ਜਾਂਦਾ ਹੈ, ਲੇਕਿਨ ਉਹ ਕਦੇ ਵੀ ਆਪਣੇ ਫੈਮਿਲੀ ਨੂੰ ਲੈ ਕੇ ਗੱਲਬਾਤ ਕਰਦੇ ਹੋਏ ਸੋਸ਼ਲ ਮੀਡੀਆ ਉੱਤੇ ਨਜ਼ਰ ਨਹੀਂ ਆਉਂਦੇ। ਉੱਥੇ ਜੇ ਗੱਲ ਕਰੀਏ ਪੰਜਾਬੀ ਸਿੰਗਰ ਗੁਰਨਾਮ ਭੁੱਲਰ ਦੀ, ਤੇ ਉਹਨਾਂ ਦੀਆਂ ਵੀ ਸੋਸ਼ਲ ਮੀਡੀਆ ਉੱਤੇ ਅਚਾਨਕ ਹੀ ਵਿਆਹ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀਗੀਆਂ ਤੇ ਹੁਣ ਸੋਨਮ ਬਾਜਵਾ ਬਾਰੇ ਗੱਲ ਆ ਰਹੀ ਹੈ। ਹਾਲਾਂਕਿ ਉਹਨਾਂ ਦੀ ਕੋਈ ਅਫੀਸ਼ੀਅਲ ਸਟੇਟਮੈਂਟ ਇਸ ਦੇ ਉੱਤੇ ਨਹੀਂ ਆਈ, ਨਾ ਹੀ ਕੋਈ ਰਿਐਕਸ਼ਨ ਆਇਆ ਤੇ ਨਾ ਹੀ ਕੋਈ ਪੁਖਤਾ ਪ੍ਰੂਫ ਹੈਗਾ, ਲੇਕਿਨ ਪਿਛਲੇ ਦਿਨਾਂ ਤੋਂ ਹੀ ਰਕਸ਼ਿਤ ਅਗਨੀਹੋਤਰੀ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਲਾਈਮਲਾਈਟ ਦਾ ਕਾਰਨ ਬਣ ਰਹੀਆਂ ਨੇ। ਤੇ ਉਹਦੀ ਦੱਸ ਦਈਏ ਕਿ ਸੋਨਮ ਬਾਜਵਾ ਦੀ ਨਜ਼ਰ ਬਾਲੀਵੁੱਡ ਦੇ ਵਿੱਚ ਕਰੀਅਰ ਬਣਾਉਣ ਦੇ ਉੱਤੇ, ਤੇ ਅਕਸਰ ਉਹਨਾਂ ਨੂੰ ਬਾਲੀਵੁੱਡ ਦੇ ਇਵੈਂਟਸ ਦੇ ਵਿੱਚ ਵੇਖਿਆ ਜਾਂਦਾ, ਤੇ ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਉਹ ਕਾਫੀ ਵੱਡੇ ਸੁਪਰਸਟਾਰ ਵੀ ਨੇ। ਤੇ ਉੱਥੇ ਦੱਸ ਦਈਏ ਕਿ ਉਹਨਾਂ ਦਾ ਨਾਮ ਜੋ ਸੀਗਾ ਸ਼ੁਭਮਨ ਗਿੱਲ ਦੇ ਨਾਲ ਜੁੜਿਆ ਸੀਗਾ, ਇਹ ਸਿਰਫ ਇੱਕ ਰਿਊਮਰਸ ਹੀ ਸੀਗੇ। ਹੁਣ ਸੋਨਮ ਬਾਜਵਾ ਨੂੰ ਲੈ ਕੇ ਗੱਲ ਕਰੀਏ ਤਾਂ ਜੀ ਖਾਨ ਜੋ ਪੰਜਾਬੀ ਸਿੰਗਰ ਹੈ, ਉਹ ਵੀ ਅਜਿਹਾ ਕਹਿੰਦੇ ਕਿ ਉਹਨਾਂ ਨੂੰ ਸੋਨਮ ਬਾਜਵਾ ਦੇ ਉੱਤੇ ਕ੍ਰਸ਼ ਹੈ, ਤੇ ਜਦੋਂ ਵੀ ਸੋਨਮ ਬਾਜਵਾ ਸੋਸ਼ਲ ਮੀਡੀਆ ਉੱਤੇ ਕੋਈ ਪੋਸਟ ਕਰਦੇ ਆ ਤੇ ਜੀ ਖਾਨ ਦਾ ਉੱਥੇ ਕੋਈ ਨਾ ਕੋਈ ਕਮੈਂਟ ਹਮੇਸ਼ਾ ਦੇਖਣ ਨੂੰ ਮਿਲਦਾ ਹੈ, ਤੇ ਲੋਕ ਇਸ ਚੀਜ਼ ਨੂੰ ਕਾਫੀ ਜ਼ਿਆਦਾ ਪਸੰਦ ਵੀ ਕਰਦੇ ਆ। ਹੁਣ ਜੋ ਸੋਨਮ ਬਾਜਵਾ ਬਾਰੇ ਰਿਊਮਰਸ ਆ ਰਹੇ ਕਿ ਉਹਨਾਂ ਦਾ ਵਿਆਹ ਹੋ ਚੁੱਕਿਆ ਤਿੰਨ ਸਾਲ ਪਹਿਲਾਂ, ਇਸ ਦੇ ਉੱਤੇ ਸੋਨਮ ਬਾਜਵਾ ਦਾ ਹਾਲੇ ਤੱਕ ਕੋਈ ਰਿਐਕਸ਼ਨ ਨਹੀਂ ਆਇਆ, ਪਰ ਇਹ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਟਾਕ ਆਫ the town ਗੱਲ ਬਣੀ ਪਈ ਹੈ ਕਿ ਸੋਨਮ ਬਾਜਵਾ ਦਾ ਵਿਆਹ ਹੋ ਚੁੱਕਿਆ। ਉੱਥੇ ਗੱਲ ਕਰੀਏ ਸੋਨਮ ਬਾਜਵਾ ਦੀ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਉਹ ਸੁਪਰਸਟਾਰ ਨੇ, ਬਾਲੀਵੁੱਡ ਦੇ ਵਿੱਚ ਵੀ ਕਈ ਇਵੈਂਟਸ ਦੇ ਵਿੱਚ ਸੋਨਮ ਬਾਜਵਾ ਔਰ ਸੌਂਗਸ ਦੇ ਵਿੱਚ ਵੀ ਨਜ਼ਰ ਆ ਚੁੱਕੇ ਨੇ, ਤੇ ਹੁਣ ਬਾਲੀਵੁੱਡ ਦੇ ਕਿਹੜੇ ਪ੍ਰੋਜੈਕਟ ਵਿੱਚ Actress ਨਜ਼ਰ ਆਉਂਦੀ ਹੈ, ਇਹ ਵੀ ਦੇਖਣਾ ਹੋਏਗਾ। ਇਸ ਦੇ ਨਾਲ ਹੀ ਉਹਨਾਂ ਨੂੰ ਜੋ ਹੈ ਨੈਸ਼ਨਲ ਕ੍ਰਸ਼ ਦਾ ਵੀ ਖਿਤਾਬ ਦਿੱਤਾ ਗਿਆ ਹੈ ਕਿ ਉਹ ਬਹੁਤ ਸਾਰੇ ਲੋਕਾਂ ਦੀ ਦਿਲਾਂ ਦੀ ਧੜਕਣ ਵੀ ਹੈ।